ਸੱਚੀ ਗੱਲ ਦੱਸਾਂ ਕਿ ਸਾਨੂੰ ਕਾਹਦੀ ਝੂਠੀ ਮੈਂ
ਇਹੋ ਹੀ ਆ ਮੇਨ ਤਿੰਨ।
ਦੇ ਨੂੰ ਉਹਨਾਂ ਨੂੰ ਬੁਲਾਓ ਇੱਥੇ ਸਾਡੇ ਕੋਲ, ਉਹਨਾਂ ਨੂੰ ਬੁਲਾਓ ਤਾਂ ਸਹੀ ਉਹਨਾਂ ਨੂੰ
ਦੱਸੋ ਪਰ ਦੱਸੋ ਦੱਸੋ ਕਿੱਥੋਂ ਆਏ ਹੋ? ਕਿਹਨਾਂ ਨੂੰ ਬੁਲਾਈਏ?
ਜਿੰਨੇ ਜਿਹੜੀ ਜਨਾਨੀ ਕਹਿੰਦੀ ਪਈ ਮੇਰਾ ਨਾਂ ਕੁਲਵੰਤ ਕੌਰ ਹੈ।
ਤੁਹਾਡਾ ਨਾਂ ਕੀ ਹੈ? ਤੁਹਾਡਾ ਨਾਂ ਕੀ ਹੈ? ਤੁਹਾਡਾ ਨਾਂ ਕੀ ਹੈ? ਕਿੱਥੋਂ ਆਏ ਹੋ ਤੁਸੀਂ?
ਮੈਂ ਹਰੀਕੇ ਤੋਂ ਆ।
ਅੱਛਾ, ਤੇ ਬੱਚਾ ਤੁਹਾਡਾ ਤੁਹਾਡਾ ਇਹ
ਇਹ ਬੱਚਾ ਜੀ ਇਹਨੇ ਡੇਢ ਲੱਖ ਰੁਪਈਆ ਸਾਡੇ ਤੋਂ ਲਿਆ। ਲਿਆਓ ਜਨਾਨੀ ਨੂੰ ਸਾਡੇ ਮੂੰਹ ਤੇ।
ਨਹੀਂ, ਕਾਹਦੇ ਵਾਸਤੇ ਲਿੱਤਾ?
ਕਾਹਦੇ ਵਾਸਤੇ ਲਿਆ?
ਉਹਨੇ ਤਿੰਨ ਬੱਚੇ ਸੀ ਉਹਦੇ, ਠੀਕ ਹੈ, ਇੱਕ ਕੁੜੀ, ਦੋ ਕੁੜੀਆਂ, ਇੱਕ ਮੁੰਡਾ ਵਾ, ਠੀਕ ਹੈ।
ਜੀ।
ਉਹਨੇ ਆਖਿਆ ਡੇਢ ਡੇਢ ਲੱਖ ਰੁਪਈਆ ਲੈਣਾ। ਡੇਢ ਲੱਖ ਰੁਪਈਆ ਲਿਆ ਵਾ। ਸਾਡੇ ਕੋਲ ਚਾਰ ਦਿਨ ਹੋ ਗਏ ਆ, ਅਸੀਂ ਉਹਦੇ ਮਗਰ ਮਗਰ ਫਿਰਦੇ ਹਾਂ। ਉਹ ਜਵਾਕ ਨੂੰ ਫੜਾਇਆ ਹੋਇਆ ਸੀ ਉਹਨੇ,
ਜੀ।
ਨਹੀਂ, ਜਿਹੜਾ ਡੇਢ ਲੱਖ ਰੁਪਏ ਲਿੱਤਾ, ਕਾਗਜ਼ ਪੱਤਰ ਬਣੇ ਹੋਏ ਆ ਵੀ ਕੋਈ ਡੇਢ ਲੱਖ?
ਠੀਕ ਹੈ ਜੀ। ਨਹੀਂ ਜੀ, ਉਹਨੇ ਕੁਛ ਨਹੀਂ, ਕਹਿੰਦੀ ਸੀ ਗੁਰਦੁਆਰੇ 'ਚ ਸਾਡੇ ਤੋਂ ਲਿੱਤੇ।
ਤੁਸੀਂ ਕੀ ਕੰਮ ਕਰਦੇ ਹੋ? ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਕੁਛ ਨਹੀਂ ਆਈ ਭਾਜੀ, ਹਰਿਆਣੇ ਤੋਂ ਆ।
ਅੱਛਾ, ਨਹੀਂ ਹਰਿਆਣੇ 'ਚ ਕੰਮ ਕੀ ਕਰਦੇ ਤੁਹਾਡੇ ਘਰ ਵਾਲਾ ਜਾਂ ਕੋਈ ਪਰਿਵਾਰ?
ਹਾਂ, ਹਰਿਆਣੇ ਸਾਡੀ ਖੇਤੀਬਾੜੀ ਆ।
ਅੱਛਾ, ਇਹ ਬੱਚਾ ਤੁਸੀਂ ਲਿਆ ਫਿਰ?
ਹਾਂਜੀ ਹਾਂਜੀ। ਉਹ ਕਹਿੰਦੀ ਸੀ ਹਰੀ ਕਹਿੰਦੀ ਆ ਮੈਂ ਕਿਹੜੀਆਂ ਦੀ
ਹਰਿਆਣੇ 'ਚ ਕਿਹੜੇ ਪਿੰਡ ਦੇ ਹੋ? ਨਹੀਂ, ਹਰਿਆਣੇ 'ਚ ਕਿਹੜੇ ਪਿੰਡ ਦੇ ਹੋ?
ਹਰੀ ਕਹਿ ਗਿਆ ਉੱਥੇ ਹਰਿਆਣੇ ਚ ਹੈਗੇ ਭਵਾਨੀ ਚ।
ਭਿਵਾਨੀ।
ਹਾਂਜੀ
ਠੀਕ।
ਤੁਸੀਂ ਬੱਚਿਆਂ ਦੇ ਅੰਮ੍ਰਿਤਸਰ ਹੀ ਲੈ ਕੇ ਆਏ ਨਾ?
ਹਾਂਜੀ, ਉਹੀ ਤੁਹਾਨੂੰ ਦੱਸਦੀ ਪਈ ਆ ਨਾ, ਅਸੀਂ ਚਾਰ ਦਿਨ ਹੋ ਗਏ ਉਹਨੂੰ ਲੱਭਦੇ ਹੋਇਆ, ਸਾਨੂੰ ਨਹੀਂ ਲੱਭੀ ਉਹ, ਠੀਕ ਹੈ ਨਾ ਜੀ।
ਠੀਕ ਹੈ।
ਜਦੋਂ ਅਸੀਂ ਪੈਸੇ ਦਿੱਤੇ ਹੋਏ ਆ, ਸਾਨੂੰ ਕਹਿੰਦੀ ਸੀ ਕਿ ਮੈਂ ਦਊਂਗੀ ਬੱਚਾ, ਤੁਸੀਂ ਲੈ ਜਾਓ,
ਹਾਂਜੀ,
ਨਹੀਂ,
ਨਹੀਂ, ਬਗੈਰ ਲਿਖ ਬਗੈਰ ਲਿਖਤ ਪੜ੍ਹ ਤੋਂ ਤੁਸੀਂ ਬੱਚਾ ਕਿਵੇਂ ਲੈ ਲਿਆ?
ਠੀਕ ਹੈ ਨਾ ਭਾਜੀ। ਨਹੀਂ ਅਸੀਂ ਨਹੀਂ ਭਾਜੀ, ਮੇਰੀ ਗੱਲ ਸੁਣੋ, ਅਸੀਂ
ਬਗੈਰ
ਤੁਹਾਡੀ ਸੀਸੀਟੀਵੀ ਦੀ ਫੁਟੇਜ ਅਗਲੇ ਕੋਲੇ ਆ, ਤੁਹਾਡੇ ਕੱਪੜੇ ਸੇਮ ਆ,
ਅੱਗੇ
ਸਾਡੇ ਕੋਲੇ ਸਾਰਾ ਕੁਝ ਆਇਆ
ਬੱਚੇ ਦੇ ਸੇਮ ਆ।
ਭਾਜੀ ਸਾਨੂੰ ਕਾਹਦਾ ਕੋਈ ਡਰ ਨਹੀਂ ਹੈਗਾ, ਠੀਕ ਹੈ।
ਤੁਹਾਡਾ ਸਬੂਤ।
ਜੀ।
ਜੋ ਗੱਲ ਹੈ ਅਸੀਂ ਸਾਹਮਣੇ ਹੀ ਆ। ਹਾਂ- ਹਾਂਜੀ,
ਬੱਚਾ ਕਿਵੇਂ ਆ ਗਿਆ? ਤੁਸੀਂ ਕਹਿੰਦੇ ਸਾਨੂੰ ਤਾਂ ਮਿਲੀ ਨਹੀਂ ਉਹ।
ਉਹ ਮਿਲੀ ਸਾਨੂੰ ਉੱਥੇ ਜਿੱਥੇ ਆਪਣਾ ਜਿੱਥੇ ਕੱਪੜੇ ਧੋਂਦੇ ਆ ਨਾ, ਉਹ ਜਿੱਥੇ ਆਪਣੇ ਸ- ਸਰਾਂ ਚ ਸੌਂਦੇ ਆ, ਉੱਥੇ ਸੀ, ਠੀਕ ਹੈ।
ਜੀ।
ਕੱਪੜੇ ਉਹ ਬੱਚੇ ਨੂੰ ਫੜਾਇਆ ਹੋਇਆ ਸੀ ਤੇ ਮੈਂ ਕਿਹਾ ਕਿ ਭਈ ਅਸੀਂ ਪੈਸੇ ਦਿੱਤੇ, ਅਸੀਂ ਕਿਤੇ ਫ੍ਰੀ ਥੋੜਾ ਲਿਆ।
ਕਿੰਨੀ ਉਮਰ ਕਿੰਨੀ ਹੈ ਬੱਚੇ ਦੀ?
ਕਹਿੰਦੀ ਜੀ ਪਤਾ ਨਹੀਂ, ਉਹਨੇ
ਇਹਦੀ ਬੱਚੇ ਦੀ ਉਮਰ ਕਿੰਨੀ ਹੈਗੀ?
ਤੁਹਾਨੂੰ
ਨਹੀਂ, ਫਿਰ ਤੁਹਾਨੂੰ ਐ ਨਹੀਂ ਪਤਾ ਵੀ
ਤੁਹਾਨੂੰ ਘੱਟ ਦੱਸ
ਤੁਹਾਨੂੰ ਇਸ ਗੱਲ ਦਾ ਪਤਾ
ਬੱਚੇ ਦੀ ਉਮਰ ਕਿੰਨੀ ਹੈਗੀ?
ਸਾਨੂੰ।
ਵੀ ਕਾਨੂੰਨ ਦੇ ਵਿੱਚ ਤੁਸੀਂ ਇਹ ਪੈਸੇ ਲੈ ਕੇ ਖਰੀਦ ਨਹੀਂ ਸਕਦੇ ਬੱਚਾ?
ਜੇ ਉਹ ਕਹਿੰਦੀ ਸੀ ਕਿ ਮੇਰੇ ਤਿੰਨ ਬੱਚੇ ਆ, ਮੇਰਾ ਘਰ ਵਾਲਾ, ਉਹ ਕਹਿੰਦੀ ਪਈ ਸੀ ਕਿ ਮੇਰਾ ਘਰ ਵਾਲਾ ਜਿਹੜਾ ਵਾ, ਮੇਰਾ ਘਰ ਵਾਲਾ ਛੱਡ ਕੇ ਆਈ ਹੋਈ ਆ ਮੈਂ, ਆਂਦੀ ਵੀਹ ਦਿਨ ਹੋ ਗਏ ਆ, ਮੈਨੂੰ ਪੁੱਛ ਵੀ ਲਿਓ ਤੁਸੀਂ।
ਨਹੀਂ, ਉਹਦੇ ਤਾਂ ਕਹਿਣ ਨੂੰ ਕੀ ਕਹਿਣਾ, ਮੈਂ ਤੁਹਾਨੂੰ ਗੱਲ ਪੁੱਛ ਰਿਹਾ, ਤੁਹਾਨੂੰ ਪਤਾ ਇਸ ਗੱਲ ਦਾ? ਮੈਂ ਤੁਹਾਨੂੰ ਜਿਹੜੀ ਗੱਲ ਪੁੱਛ ਰਿਹਾਗਾ ਵੀ ਤੁਸੀਂ ਬੱਚਾ ਖਰੀਦ ਸਕਦੇ ਹੋ, ਕਾਨੂੰਨ ਦੇ ਵਿੱਚ ਇਹ ਹੈਗਾ ਕਿ ਕਿਤੇ ਲਿਖਿਆ ਵੀ ਤੁਸੀਂ ਪੈਸੇ ਦੇ ਕੇ ਬੱਚਾ ਖਰੀਦੋਗੇ?
ਹਾਂਜੀ, ਪਰ ਬਾਜੀ ਉਹ ਕਹਿੰਦੀ ਪਈ ਸੀ, ਉਹ ਕਹਿੰਦੀ ਮੈਂ ਦੇਣਾ ਹੈ। ਅਸੀਂ ਹੁਣ ਕੀ ਕਹਿ ਸਕਦੇ ਆ? ਅਸੀਂ ਤਾਂ ਆਖਿਆ ਸੀ ਕਿ ਸਾਰੇ ਸਾਡੇ ਨਾਲ ਸਬੂਤ ਕਰੋ, ਉਹਨਾਂ ਨਹੀਂ ਕੀਤੇ ਤਾਂ ਅਸੀਂ ਕੀ ਕਰ
ਅੱਛਾ, ਨਹੀਂ ਤੁਹਾਡੇ ਨਾਲ ਕੋਈ ਪਰਿਵਾਰ ਦਾ ਫਿਰ ਬੰਦਾ ਕਿਉਂ ਨਹੀਂ ਹੈਗਾ? ਤੁਸੀਂ ਇਕੱਲੇ ਲੇਡੀਜ਼ ਕਿਉਂ ਆਏ?
ਅਸੀਂ ਤਾਂ ਚਾਰ ਪੰਜ ਦਿਨ ਹੋ ਗਏ ਬਾਜੀ ਉਹਨਾਂ ਦੇ ਮਗਰ ਮਗਰ ਫਿਰਦੇ ਹੋਏ।
ਨਹੀਂ, ਮੈਂ ਗੱਲ ਚਾਰ ਪੰਜ ਦਿਨ ਦੀ ਨਹੀਂ ਕਰ ਰਿਹਾ, ਮੈਂ ਗੱਲ ਕਰ ਰਿਹਾ ਵੀ ਤੁਹਾਡੇ ਨਾਲ ਕੋਈ ਪਰਿਵਾਰ ਦਾ ਮੈਂਬਰ ਕਿਉਂ ਨਹੀਂ ਨਾਲ, ਬੰਦਾ ਕਿਉਂ ਨਹੀਂ, ਜੇ ਤੁਸੀਂ ਬੱਚਾ ਲੈਣਾ ਸੀ?
ਤੇ ਬੰਦਾ ਨਹੀਂ, ਅਸੀਂ ਦਿੱਤੇ ਮੈਂ ਪੈਸੇ ਤਾਂ ਮੈਂ ਹੀ ਕਹੂੰਗੀ ਉਹਨੂੰ।
ਚਲੋ, ਪੁਲਿਸ ਦੀ ਇਨਕੁਆਇਰੀ ਆਪਾਂ ਗੱਲਬਾਤ ਕਰਦੇ।
ਚਲੋ ਠੀਕ ਹੈ ਜੀ।
ਹਾਂਜੀ।
ਅ, ਜਨਾਨੀ ਚੜੀ ਇੱਕ ਬੱਚਾ ਲੈ ਕੇ।
ਹੂੰ।
ਸਾਡੇ ਅੱਡਾ ਇੰਚਾਰਜ ਸਾਹਿਬ ਦਾ, ਸਾਡੇ ਇੰਸਪੈਕਟਰ ਸਾਹਿਬ ਦਾ ਫੋਨ ਆਇਆ, ਐਸਐਸਪੀ ਸਾਹਿਬ ਉੱਥੇ ਆਏ, ਉਹਨਾਂ ਨੇ ਫੋਨ ਕਰਿਆ ਵੀ ਉਹਨਾਂ ਨੇ ਸਾਨੂੰ ਫੋਟੋ ਭੇਜੀ ਵੀ ਤੁਸੀਂ ਇਨਕੁਆਇਰੀ ਕਰੋ ਬੱਸ 'ਚ।
ਹਾਂਜੀ। ਜੀ। ਹੂੰ।
ਤੇ ਜਦੋਂ ਅਸੀਂ ਦੇਖਿਆ, ਮੈਚ ਕੀਤਾ ਤੇ ਜਨਾਨੀ ਬੈਠੀ ਹੋਈ ਸੀ ਵਿੱਚ, ਤੇ ਅਸੀਂ ਦੂਰੋਂ ਹੀ ਦੇਖ ਲਿਆ ਵੀ ਇਹ ਤਾਂ ਇਹੀ ਆ।
ਹੂੰ।
ਜਦੋਂ ਅਸੀਂ ਇਹਦੇ ਕੋਲੇ ਗਏ ਵੀ ਤੂੰ ਬੱਚਾ ਲੈ ਕੇ ਆਈ ਆ, ਇਹ ਅੱਗੋਂ ਥੋੜਾ ਜਿਹਾ ਉਹ ਕਰਨ ਲੱਗ ਗਈ ਥੋੜਾ ਜਿਹਾ।
ਬਿਲਕੁਲ ਜੀ।
ਫਿਰ ਸਵਾਰੀਆਂ ਨੇ ਵੀ ਦੇਖਿਆ, ਸਵਾਰੀਆਂ ਨੇ ਜੋ ਫੋਟੋ ਮੈਚ ਕਰੀ ਤੇ ਉਹ ਕਹਿੰਦੇ ਵੀ ਇਹੀ ਆ।
ਤੁਹਾਨੂੰ ਕਿੱਥੇ ਤੁਹਾਨੂੰ ਕਿੱਥੇ ਜੇ ਪਤਾ ਲੱਗਿਆ ਜੀ?
ਸਾਨੂੰ ਗੱਡੀ ਜੈਤੋ ਤੋਂ ਪਿੱਛੇ ਸੀ ਜੀ, ਗੁਰੂ ਕੀ ਢਾਬ ਕੋਲ ਸੀ।
ਜੀ। ਜੀ।
ਜਦੋਂ ਸਾਨੂੰ ਕਲੀਅਰ ਹੋ ਗਿਆ ਵੀ ਇਹੀ ਜਨਾਨੀ ਆ।
ਕਿੱਥੋਂ ਚੜੀ ਜਨਾਨੀ?
ਹਾਂਜੀ, ਇਹ ਅੰਮ੍ਰਿਤਸਰ ਸਾਹਿਬ ਬੱਸ ਸਟੈਂਡ ਤੋਂ ਬੈਠੀ ਆ ਜੀ, ਦਸ ਵੱਜ ਕੇ ਵੀਹ ਮਿੰਟ ਤੇ ਗੱਡੀ ਚੱਲੀ ਆ ਬਠਿੰਡੇ।
ਨਹੀਂ, ਇਹ ਤਾਂ ਕਿਤੇ ਡੇਢ ਲੱਖ ਰੁਪਏ ਦੇ ਕੇ ਲੈ ਕੇ ਆਏ ਆ ਜੀ ਬੱਚਾ।
ਉਹ ਤਾਂ ਹੁਣ ਜੀ ਦੇਖੋ ਇਨਕੁਆਇਰੀ, ਪੁਲਿਸ ਇਨਕੁਆਇਰੀ ਕਰਨਗੇ। ਸਾਨੂੰ ਤਾਂ ਫੋਨ ਆਇਆ ਸੀਗਾ ਵੀ ਤੁਸੀਂ ਕਲੀਅਰ ਕਰੋ ਵੀ ਜਨਾਨੀ ਤੁਹਾਡੀ ਬੱਸ ਦੇ ਵਿੱਚ ਹੈ ਜਾਂ ਹੈ ਨਹੀਂ।
ਅੱਛਾ, ਤੁਹਾਡੇ ਕੈਮਰੇ ਦੇ ਵਿੱਚ
ਵੀ ਜਨ- ਇਹ ਹਰੀਕਾ ਤੁਹਾਡੀ ਬੱਸ ਦੇ ਵਿੱਚ ਸੀਗੀ, ਉਦੋਂ ਗਾਂਹ ਕਿਤੇ ਉਤਰ ਨਾ ਗਈ ਹੋਵੇ ਤਾਂ ਕਰਕੇ ਉਹਨਾਂ ਨੇ ਫੋਟੋ ਭੇਜੀ ਸੀ।
ਜੀ,
ਕਿਹੜੀ ਫੋਟੋ ਹੈ ਜੀ?
ਇਹ ਫੋਟੋ ਹੈ
ਸਾਰੇ ਗਰੁੱਪਾਂ ਸ਼ੇਅਰ ਹੋਏ ਆ ਜੀ, ਇਹ ਪ੍ਰਾਈਵੇਟ ਜਿੰਨੇ ਵੀ ਅਦਾਰੇ ਕੰਮ ਕਰਦੇ ਆ ਜੀ।
ਮੈਚ ਹੋ ਰਹੀ ਸੀ।
ਵੀ ਜਿਹੜਾ ਹੈਗਾ ਕੋਈ ਗੱਲ ਨਹੀਂ, ਉਹਦਾ ਆਪਾਂ
ਥੋੜੀ ਬ੍ਰਾਈਟਨੈਸ ਵਧਾ ਦੇ।
ਇਹ ਨਿਊ ਦੀ ਵਾਲੇ ਗਰੁੱਪ ਚਾਹੀਦਾ ਸਾਨੂੰ ਵੀ, ਅਸੀਂ ਨਿਊ ਦੀ ਇੰਸਪੈਕਟਰ ਆ।
ਇਹ
ਫੋਟੋ ਪਾ ਆਈ ਲੈ।
ਸਾਡੇ ਸਾਰੇ ਗਰੁੱਪਾਂ
ਇਹ ਜਦੋਂ ਕਲੀਅਰ ਹੋਇਆ ਸਾਨੂੰ, ਅਸੀਂ ਉੱਥੇ ਫੋਨ ਕੀਤਾ, ਉੱਥੇ ਐਸਐਸਪੀ ਸਾਹਿਬ ਮੌਜੂਦ ਸੀਗੇ ਉਦੋਂ।
ਅੱਛਾ।
ਵੀ ਐਂ ਕਰਕੇ ਸਾਡੀ ਗੱਡੀ ਜਾਂ ਜਨਾਨੀ, ਉਹ ਕਹਿੰਦੇ ਤੁਸੀਂ ਜੈਤੋ ਲਾ ਦਿਓ ਥਾਣੇ 'ਚ।
ਗੱਡੀ ਕਿਤੇ ਰੋਕਣੀ, ਥਾਣੇ ਚਲ ਜਾ ਕੇ ਸਿੱਧੀ ਲਿਆ ਕੇ
ਅਸੀਂ ਸਿੱਧੀ ਲਿਆ ਕੇ ਉੱਥੋਂ ਜੀ ਇੱਥੇ ਰੋਕੀ ਆ। ਹੁਣ ਇਹ ਤੁਹਾਡੇ ਸਾਹਮਣੇ ਕਲੀਅਰ ਹੋ ਹੀ ਗਿਆ ਵੀ ਇਹੀ ਜਨਾਨੀ ਆ, ਬਾਕੀ ਸਾਰੇ ਪੁਲਿਸ
ਆ ਸੀਸੀਟੀਵੀ ਦੇ ਵਿੱਚ ਵੀ ਸੇਮ ਕੱਪੜੇ ਹੀ ਆ ਰਹੇ ਆ।
ਸੇਮ, ਤਾਂ ਹੀ ਤਾਂ ਸਾਨੂੰ ਅਹ, ਦੇਖਣ ਦੇ ਨਾਲ ਹੀ ਉਹਦੀ ਸ਼ੱਕ ਹੋ ਗਿਆ ਜੀ, ਕਿਉਂਕਿ ਬੱਚੇ ਦੇ ਕੱਪੜੇ ਸੇਮ ਸੀਗੇ, ਇਹਨਾਂ ਦੇ ਕੱਪੜੇ ਸੇਮ ਸੀ। ਇਹਨਾਂ ਨੇ ਕੱਲੀ ਚੁੰਨੀ ਚੇਂਜ ਕਰੀ ਸੀਗੀ, ਬਾਕੀ ਸੇਮ ਸੀਗਾ।
ਇਹ ਕਿੰਨੀਆਂ ਔਰਤਾਂ ਜੀ?
ਇਹ ਦੋ ਸੀਗੀਆਂ ਜੀ, ਦੋ ਹੀ ਆ, ਦੋ ਹੀ ਬੱਚੇ ਆ ਇਹਨਾਂ ਕੋਲ ਜੀ।
ਇਹਨਾਂ ਨੇ ਕਿੱਥੋਂ ਦੀਆਂ ਟਿਕਟਾਂ ਲਈਆਂ ਸੀ ਜੀ?
ਇਹ ਜੀ ਅੰਮ੍ਰਿਤਸਰ ਸਾਹਿਬ ਤੋਂ ਬੈਠੇ ਆ, ਬਠਿੰਡੇ ਦੀ ਟਿਕਟ ਲਈ ਆ।
ਜੀ।
ਇਹ ਦੱਸ ਰਹੇ ਆ ਵੀ ਅਸੀਂ ਹਰਿਆਣੇ ਤੋਂ ਆ ਤੇ ਆਧਾਰ ਕਾਰਡ ਇਹਨਾਂ ਦੇ ਪੰਜਾਬ ਦੇ ਬਣੇ ਹੋਏ ਨੇ। ਇੱਕ ਦਾ ਹਰੀਕੇ ਦਾ, ਦੂਜੇ ਦਾ ਮੈਂ ਦੇਖਿਆ ਨਹੀਂਗਾ, ਕਿਉਂਕਿ ਟਿਕਟ ਸਾਡੇ ਐਡਵਾਂਸ ਨੇ ਬੁੱਕਰ ਆ ਜਿਹੜੇ ਉਹਨਾਂ ਨੇ ਕੱਟੀ ਹੋਈ ਆ।
ਜੀ। ਜੀ ਜੀ।
ਤੇ ਪਰ ਜਦੋਂ ਅਸੀਂ ਇਹਨਾਂ ਨੂੰ ਦੇਖਿਆ, ਨਾਲ ਦੀ ਨਾਲ ਹੀ ਕਲੀਅਰ ਹੋ ਗਿਆ ਸੀਗਾ ਵੀ ਇਹੀ ਜਨਾਨੀਆਂ ਨੇ, ਕਿਉਂਕਿ ਕੱਪੜੇ ਸੇਮ ਮੈਚ ਹੋ ਰਹੇ
ਇਹਦੀ ਫਿਰ ਇਤਲਾਹ ਤੁਸੀਂ ਬਾਅਦ ਦੇ ਵਿੱਚ ਥਾਣਾ ਜੈਤੋ ਨੂੰ ਦਿੱਤੀ ਜੀ?
ਨਹੀਂ, ਅਸੀਂ ਉੱਥੇ ਫੋਨ ਕੀਤਾ ਸੀ, ਸਾਡੇ ਇੰਸਪੈਕਟਰ ਸਾਹਿਬ ਨੂੰ, ਅੱਡਾ ਇੰਚਾਰਜ ਨੇ ਉੱਥੇ ਮੌਜੂਦ ਜਿਹੜੇ ਸਾਡੇ, ਉਹਨਾਂ ਨੂੰ ਅਸੀਂ ਫੋਨ ਕੀਤਾ।
ਜੀ।
ਉਹਨਾਂ ਨੇ ਅੱਗੇ ਉਹ ਕਹਿੰਦੇ ਵੀ ਤੁਸੀਂ ਜੈਤੋ ਥਾਣੇ ਦੇ ਵਿੱਚ ਗੱਡੀ ਲਾਓ। ਬਾਕੀ ਸਾਡੇ ਨਾਲ ਮੁਲਾਜ਼ਮ ਸਾਹਿਬ ਇਹ ਮੌਜੂਦ ਸੀਗੇ ਇਹਨਾਂ ਨੂੰ ਅਸੀਂ ਸਾਰਾ ਦੱਸਤਾ ਸੀਗਾ, ਇਹ ਨਾਲ ਹੀ ਸੀਗੇ।
ਜੀ।
ਕਹਿੰਦੇ ਵੀ ਆਪਾਂ ਥਾਣੇ ਚ ਲਾਉਣੇ ਆ। ਬਾਕੀ ਇੱਥੇ ਉਹਨਾਂ ਨੇ ਪਹਿਲਾਂ ਹੀ ਫੋਨ ਕਰਤਾ ਸੀਗਾ।
ਆਈ ਸਰ, ਇੱਕ ਬੱਸ ਆਈ ਹੈ ਸਰਕਾਰੀ, ਉਹਦੇ ਵਿੱਚ ਜਿਹੜਾ ਹੈਗਾ ਬੱਚਾ ਛੋਟਾ ਜਿਹਾ ਹੈਗਾ, ਦੱਸਿਆ ਜਾ ਰਿਹਾ ਕਿ ਬੱਚਾ ਉਹ ਚੋਰੀ ਦਾ ਜਾਂ ਕੀ ਹੈ ਪੂਰਾ ਮਾਮਲਾ, ਥਾਣੇ ਚ ਆਈਏ।
ਇਹ ਜੀ ਇੱਕ ਅਹ, ਕਿਤੇ ਅੰਮ੍ਰਿਤਸਰ ਦੇ ਵਿੱਚ ਕੋਈ ਕ੍ਰਾਈਮ ਹੋਇਆ ਸੀਗਾ, ਉਹਦੇ ਨਾਲ ਜਿਹੜਾ ਹੈਗਾ ਬੱਚੇ ਦਾ ਸੰਬੰਧ ਆ, ਮਤਲਬ ਬੱਚਾ ਉੱਥੋਂ ਕਿਡਨੈਪ ਕੀਤਾ ਜਾਂ ਖਰੀਦਿਆ, ਉਸ ਉਹਨਾਂ ਦਾ ਵਿਸ਼ਾ ਜਾਂਚ ਦਾ। ਉੱਥੇ ਉਹਨਾਂ ਦੀ ਟੀਮ ਨੇ ਜਿਹੜਾ ਹੈਗਾ ਅਹ, ਸੰਪਰਕ ਕੀਤਾ ਡਰਾਈਵਰ ਨਾਲ, ਜਿਹੜੀ ਡਰਾਈਵਰ ਬੱਸ ਚੱਲੀ ਸੀ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਤੇ ਜਿਹੜਾ ਹੈਗਾ ਉਹਨਾਂ ਨੇ ਜਿਹੜਾ ਹੈਗਾ ਬੱਸ ਦੇ ਵਿੱਚ ਵੈਰੀਫਾਈ ਕਰਕੇ ਤੇ ਜਿਹੜਾ ਹੈਗਾ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਦਿੱਤਾ ਉੱਥੋਂ ਦੀ ਟੀਮ ਨੂੰ। ਤਾਂ ਉਹਨਾਂ ਨੇ ਕਹਿਤਾ ਜਿਹੜਾ ਸੰਬੰਧਿਤ ਥਾਣਾ ਨੇੜੇ ਹੈਗਾ ਤਾਂ ਉੱਥੇ ਤੁਸੀਂ ਜਿਹੜਾ ਹੈਗਾ ਬੱਚਾ ਡ੍ਰੌਪ ਕਰ ਦਿਓ ਤੇ ਇਹਨਾਂ ਨੂੰ ਜਿਹੜੇ ਅਕਿਊਜ਼ਡ ਹੈ ਇਹਨਾਂ ਨੂੰ ਡ੍ਰੌਪ ਕਰ ਦਿਓ। ਉਹਨਾਂ ਦੀ ਟੀਮ ਨਾਲ ਤਾਲਮੇਲ ਹੋ ਗਿਆ ਸਾਡਾ, ਉਹਨਾਂ ਦੀ ਟੀਮ ਆ ਰਹੀ ਹੈ, ਉਹਨਾਂ ਦਾ ਕੇਸ ਹੈ ਇਹ। ਉੱਥੋਂ ਹੀ ਜੋ ਕ੍ਰਾਈਮ ਹੋਇਆ ਅੰਮ੍ਰਿਤਸਰ ਦੇ ਵਿੱਚ ਹੋਇਆ, ਉਹ ਨੀਰਜ ਥਾਣੇ ਕਰਕੇ ਜਿਹੜਾ ਹੈਗਾ ਬੱਸ ਨੇ ਇੱਥੇ ਜਿਹੜਾ ਹੈਗਾ ਬੱਚਾ ਲਾਤਾ। ਜੇ ਹੋਰ ਥਾਣਾ ਹੁੰਦਾ ਕੋਈ ਉੱਥੇ ਵੀ ਲਾ ਦੇਣਾ ਸੀਗਾ। ਆਪਣੇ ਜੈਤੋ ਨਾਲ ਜਾਂ ਡਿਸਟ੍ਰਿਕਟ ਫਰੀਦਕੋਟ ਨਾਲ ਇਸ ਕ੍ਰਾਈਮ ਦਾ ਕੋਈ ਸੰਬੰਧ ਨਹੀਂ ਹੈ।
ਓਕੇ, ਠੀਕ ਹੈ। ਲੱਗਦਾ ਕਿ ਕੋਈ ਬੱਚਾ ਚੋਰੀ ਦਾ ਜਾਂ ਕਿਸੇ ਕੀ ਹੈ?
ਇਹ ਮੈਂ ਇਸ ਬਾਰੇ ਕੁਝ ਨਹੀਂ ਜਾਣਕਾਰੀ ਦੇ ਸਕਦਾ ਕਿਉਂਕਿ ਕੇਸ ਅੰਮ੍ਰਿਤਸਰ ਦਾ, ਉਹਨਾਂ ਦੇ ਐਫ I R lodge ਹੋਈ ਹੈ, ਉਹਨਾਂ ਦੀ ਟੀਮ ਆ, ਉਹੀ ਕਰ ਰਹੇ ਆ।
ਬੱਚੇ ਕੀ ਉਮਰ ਕਿੰਨੀ ਹੈ ਜੀ ਬੱਚੇ ਦੀ?
ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦਾ ਜੀ, ਹੁਣ ਉਹਨਾਂ ਨੂੰ ਪਤਾ ਕੇਸ ਕੀ ਹੈ ਬੱਚੇ ਦਾ ਜੋ ਹੈਗਾ, ਆਪਣਾ ਇੱਥੋਂ ਦਾ ਕੁਝ ਨਹੀਂ।
ਸੱਚੀ ਗੱਲ ਦੱਸਾਂ ਕਿ ਸਾਨੂੰ ਕਾਹਦੀ ਝੂਠੀ ਆ।
ਇਹੋ ਹੀ ਆ ਮੇਨ ਥਿੰਗ।
ਦੇ ਨੂੰ ਉਹਨਾਂ ਨੂੰ ਬੁਲਾ।
ਦੱਸੋ ਪਰ ਦੱਸੋ ਦੱਸੋ ਕਿ- ਕਿੱਥੋਂ ਆਏ ਹੋ?
ਸਾਡੇ ਕੋਲ ਸਹੀ ਇਹਨਾਂ ਨੂੰ।
ਕਿਹਨਾਂ ਨੂੰ ਬੁਲਾਈਏ?
ਜਿੰਨੇ ਜਿਹੜੇ
ਤੁਹਾਡਾ ਨਾਂ ਕੀ ਹੈ? ਤੁਹਾਡਾ ਨਾਂ ਕੀ ਹੈ? ਤੁਹਾਡਾ ਨਾਂ ਕੀ ਹੈ?
ਮੇਰਾ ਨਾਂ ਕੁਲਵੰਤ ਕੌਰ ਹੈ।
ਕਿੱਥੋਂ ਆਏ ਹੋ ਤੁਸੀਂ?
ਮੈਂ ਹਰੀਕਿਆ ਤੋਂ ਆ।
ਅੱਛਾ, ਤੇ ਬੱਚਾ ਤੁਹਾਡਾ ਤੁਹਾਡਾ ਇਹ?
ਇਹ ਬੱਚਾ ਜੀ ਇਹਨੇ ਡੇਢ ਲੱਖ ਰੁਪਈਆ ਸਾਡੇ ਤੋਂ ਲਿਆ। ਲਿਆਓ ਜਨਾਨੀ ਨੂੰ ਸਾਡੇ
ਨਹੀਂ, ਕਾਹਦੇ ਵਾਸਤੇ ਲਿੱਤਾ?
ਕਾਹਦੇ ਵਾਸਤੇ ਲਿਆ?
ਉਹਨੇ ਤਿੰਨ ਬੱਚੇ ਸੀ ਉਹਦੇ, ਠੀਕ ਹੈ, ਇੱਕ ਕੁੜੀ, ਦੋ ਕੁੜੀਆਂ, ਇੱਕ ਮੁੰਡਾ ਵਾ, ਠੀਕ ਹੈ। ਉਹਨੇ ਆਖਿਆ ਡੇਢ ਡੇਢ ਲੱਖ ਰੁਪਈਆ ਲੈਣਾ, ਡੇਢ ਲੱਖ ਰੁਪਈਆ ਲਿਆ ਵਾ। ਸਾਡੇ ਕੋਲ ਚਾਰ ਦਿਨ ਹੋ ਗਏ ਆ, ਅਸੀਂ ਉਹਦੇ ਮਗਰ ਮਗਰ ਫਿਰਦੇ ਹਾਂ। ਉਹ ਜਵਾਕ ਨੂੰ ਫੜਾਇਆ ਹੋਇਆ ਸੀ।
ਜੀ।
ਠੀਕ ਹੈ ਜੀ।
ਜਿਹੜਾ ਡੇਢ ਲੱਖ ਰੁਪਏ ਲਿੱਤਾ, ਕਾਗਜ਼ ਪੱਤਰ ਬਣੇ ਹੋਏ ਆ ਵੀ ਕੋਈ?
ਨਹੀਂ ਜੀ, ਉਹਨੇ ਕੁਛ ਨਹੀਂ, ਕਹਿੰਦੀ ਸੀ ਗੁਰਦੁਆਰੇ।
ਤੁਸੀਂ ਕੀ ਕੰਮ ਕਰਦੇ ਹੋ? ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਕੁਛ ਨਹੀਂ, ਆਈ ਭਾਜੀ ਹਰਿਆਣੇ ਤੋਂ ਆ।
ਅੱਛਾ, ਨਹੀਂ, ਹਰਿਆਣੇ 'ਚ ਕੰਮ ਕੀ ਕਰਦੇ ਤੁਹਾਡੇ ਘਰ ਵਾਲਾ ਜਾਂ ਕੋਈ ਪਰਿਵਾਰ?
ਸਾਡੀ ਖੇਤੀਬਾੜੀ ਆ।
ਅੱਛਾ।
ਹਾਂਜੀ।
ਇਹ ਬੱਚਾ ਤੁਸੀਂ ਲਿਆ ਫਿਰ?
ਹਾਂਜੀ। ਹਰਿਆਣੇ 'ਚ ਕਿਹੜੇ ਪਿੰਡ ਦੇ ਹੋ? ਹਰੀਕਿਆਂ ਦੀ ਆ ਮੈਂ, ਕਿਹੜੀਆਂ ਦੀ।
ਹਰਿਆਣੇ 'ਚ ਕਿਹੜੇ ਪਿੰਡ ਦੇ ਹੋ?
ਹਰੀਕੇ ਹੈਗੇ ਆ ਉੱਥੇ ਹਰਿਆਣੇ ਚ ਹੈਗੇ ਆ, ਭਵਾਨੀ ਚ।
ਭਵਾਨੀ।
ਹਾਂਜੀ।
ਤੁਸੀਂ ਬੱਚਾ ਦੇ ਅੰਮ੍ਰਿਤਸਰ ਹੀ ਲੈ ਕੇ ਆਏ ਨਾ?
ਹਾਂਜੀ, ਉਹੀ ਤੁਹਾਨੂੰ ਦੱਸਦੀ ਪਈ ਆ ਨਾ, ਅਸੀਂ ਚਾਰ ਦਿਨ ਹੋ ਗਏ ਉਹਨੂੰ ਲੱਭਦੇ ਹੋਇਆ, ਸਾਨੂੰ ਨਹੀਂ ਲੱਭੀ ਉਹ।
ਠੀਕ ਹੈ।
ਠੀਕ ਹੈ ਨਾ ਜੀ, ਜਦੋਂ ਅਸੀਂ ਪੈਸੇ ਦਿੱਤੇ ਹੋਏ ਆ, ਸਾਨੂੰ ਕਹਿੰਦੀ ਸੀ ਕਿ ਮੈਂ ਦਊਂਗੀ ਬੱਚਾ, ਤੁਸੀਂ ਲੈ ਜਾਓ।
ਨਹੀਂ, ਬਗੈਰ ਲਿਖਤ ਪੜ੍ਹ ਤੋਂ ਤੁਸੀਂ ਬੱਚਾ ਕਿਵੇਂ ਲੈ ਲਿਆ?
ਠੀਕ ਹੈ ਨਾ ਅਸੀਂ ਨਹੀਂ ਭਾਜੀ, ਮੇਰੀ ਗੱਲ
ਤੁਹਾਡੀ ਸੀਸੀਟੀਵੀ ਦੀ ਫੁਟੇਜ ਅਗਲੇ ਕੋਲੇ ਆ, ਤੁਹਾਡੇ ਕੱਪੜੇ ਸੇਮ ਆ, ਬੱਚੇ ਦੇ ਸੇਮ ਆ।
ਭਾਜੀ, ਸਾਨੂੰ ਕਾਹਦਾ ਕੋਈ ਡਰ ਨਹੀਂ ਹੈਗਾ, ਠੀਕ ਹੈ।
ਜੀ।
ਜੋ ਗੱਲ ਹੈ ਅਸੀਂ ਸਾਹਮਣੇ ਹੀ ਆ। ਹਾਂ- ਹਾਂਜੀ।
ਬੱਚਾ ਕਿਵੇਂ ਆ ਗਿਆ? ਤੁਸੀਂ ਕਹਿੰਦੇ ਸਾਨੂੰ ਤਾਂ ਮਿਲੀ ਨਹੀਂ ਉਹ।
ਉਹ ਮਿਲੀ ਸਾਨੂੰ ਉੱਥੇ ਜਿੱਥੇ ਆਪਣਾ ਜਿੱਥੇ ਕੱਪੜੇ ਧੋਂਦੇ ਆ ਨਾ, ਉਹ ਜਿੱਥੇ ਆਪਣੇ ਸ- ਸਰਾਂ ਚ ਸੌਂਦੇ ਆ, ਉੱਥੇ ਸੀ, ਠੀਕ ਹੈ।
ਜੀ।
ਕੱਪੜੇ ਉਹ ਬੱਚੇ ਨੂੰ ਫੜਾਇਆ ਹੋਇਆ ਸੀ ਤੇ ਮੈਂ ਕਿਹਾ ਕਿ ਭਈ ਅਸੀਂ ਪੈਸੇ ਦਿੱਤੇ, ਅਸੀਂ ਕਿਤੇ ਫ੍ਰੀ ਥੋੜਾ ਲਿਆ।
ਕਿੰਨੀ ਉਮਰ ਕਿੰਨੀ ਹੈ ਬੱਚੇ ਦੀ?
ਕਿਹਦੀ ਜੀ?
ਇਹਦੀ ਬੱਚੇ ਦੀ ਉਮਰ ਕਿੰਨੀ ਹੈਗੀ?
ਪਤਾ ਨਹੀਂ ਉਹਨੇ
ਤੁਹਾਨੂੰ ਤੁਹਾਨੂੰ ਇਸ ਗੱਲ ਦਾ ਪਤਾ ਵੀ ਕਾਨੂੰਨ ਦੇ ਵਿੱਚ ਤੁਸੀਂ ਇਹ ਪੈਸੇ ਲੈ ਕੇ ਖਰੀਦ ਨਹੀਂ ਸਕਦੇ ਬੱਚਾ?
ਜੇ ਉਹ ਕਹਿੰਦੀ ਸੀ ਕਿ ਮੇਰੇ ਤਿੰਨ ਬੱਚੇ ਆ, ਮੇਰਾ
ਨਹੀਂ, ਉਹਦੇ ਤਾਂ ਕਹਿਣ ਨੂੰ ਕੀ ਕਹਿਣਾ, ਮੈਂ ਤੁਹਾਨੂੰ ਗੱਲ ਪੁੱਛ ਰਿਹਾ, ਤੁਹਾਨੂੰ ਪਤਾ ਇਸ ਗੱਲ ਦਾ?
ਮੇਰਾ ਘਰ ਵਾਲਾ ਜਿਹੜਾ ਵਾ, ਮੇਰਾ ਘਰ ਵਾਲਾ ਛੱਡ ਕੇ ਆਈ ਹੋਈ ਆ ਮੈਂ, ਆਂਦੀ ਵੀਹ ਦਿਨ ਹੋ ਗਏ ਆ ਮੈਨੂੰ ਪੁੱਛ ਵੀ ਲਿਓ ਤੁਸੀਂ।
ਮੈਂ ਤੁਹਾਨੂੰ ਜਿਹੜੀ ਗੱਲ ਪੁੱਛ ਰਿਹਾਗਾ ਵੀ ਤੁਸੀਂ ਬੱਚਾ ਖਰੀਦ ਸਕਦੇ ਹੋ, ਕਾਨੂੰਨ ਦੇ ਵਿੱਚ ਇਹ ਹੈਗਾ ਕਿ ਕਿਤੇ ਲਿਖਿਆ ਵੀ ਤੁਸੀਂ ਪੈਸੇ ਦੇ ਕੇ ਬੱਚਾ ਖਰੀਦੋਗੇ?
ਸੀ ਉਹ ਕਹਿੰਦੀ ਮੈਂ ਦੇਣਾ ਹੈ। ਅਸੀਂ ਹੁਣ ਕੀ ਕਹਿ ਸਕਦੇ ਆ? ਅਸੀਂ ਤਾਂ ਆਖਿਆ ਸੀ ਕਿ ਸਾਰੇ ਸਾਡੇ ਨਾਲ ਸਬੂਤ ਕਰੋ, ਉਹਨਾਂ ਨਹੀਂ ਕੀਤਾ।
ਨਹੀਂ, ਤੁਹਾਡੇ ਨਾਲ ਕੋਈ ਪਰਿਵਾਰ ਦਾ ਫਿਰ ਬੰਦਾ ਕਿਉਂ ਨਹੀਂ ਹੈਗਾ ਗਾ? ਤੁਸੀਂ ਇਕੱਲੇ ਲੇਡੀਜ਼ ਕਿਉਂ ਆਏ?
ਅਸੀਂ ਤਾਂ ਚਾਰ ਪੰਜ ਦਿਨ ਹੋ ਗਏ ਆ ਬਾਜੀ ਉਹਨਾਂ ਦੇ ਮਗਰ ਮਗਰ ਫਿਰਦੇ।
ਨਹੀਂ, ਮੈਂ ਗੱਲ ਚਾਰ ਪੰਜ ਦਿਨ ਦੀ ਨਹੀਂ ਕਰ ਰਿਹਾ, ਮੈਂ ਗੱਲ ਕਰ ਰਿਹਾ ਵੀ ਤੁਹਾਡੇ ਨਾਲ ਕੋਈ ਪਰਿਵਾਰ ਦਾ ਮੈਂਬਰ ਕਿਉਂ ਨਹੀਂ ਨਾਲ, ਬੰਦਾ ਕਿਉਂ ਨਹੀਂ, ਜੇ ਤੁਸੀਂ ਬੱਚਾ ਲੈਣਾ ਹੀ ਸੀ?
ਦਿੱਤੇ ਮੈਂ ਪੈਸੇ ਤਾਂ ਮੈਂ ਹੀ ਕਹੂੰਗੀ ਉਹਨੂੰ।
ਚਲੋ, ਪੁਲਿਸ ਦੀ ਇਨਕੁਆਇਰੀ ਆਪਾਂ
ਚਲੋ।
ਹਾਂਜੀ।
ਠੀਕ ਹੈ ਜੀ।
ਅ, ਜਨਾਨੀ ਚੜੀ ਇੱਕ ਬੱਚਾ ਲੈ ਕੇ। ਸਾਡੇ ਅੱਡਾ ਇੰਚਾਰਜ ਸਾਹਿਬ ਦਾ, ਸਾਡੇ ਇੰਸਪੈਕਟਰ ਸਾਹਿਬ ਦਾ ਫੋਨ ਆਇਆ, ਐਸਐਸਪੀ ਸਾਹਿਬ ਉੱਥੇ ਆਏ, ਉਹਨਾਂ ਨੇ ਫੋਨ ਕਰਿਆ ਵੀ ਉਹਨਾਂ ਨੇ ਸਾਨੂੰ ਫੋਟੋ ਭੇਜੀ ਵੀ ਤੁਸੀਂ ਇਨਕੁਆਇਰੀ ਕਰੋ ਬੱਸ 'ਚ। ਤੇ ਜਦੋਂ ਅਸੀਂ ਦੇਖਿਆ, ਮੈਚ ਕੀਤਾ ਤੇ ਜਨਾਨੀ ਬੈਠੀ ਹੋਈ ਸੀ ਵਿੱਚ, ਤੇ ਅਸੀਂ ਦੂਰੋਂ ਹੀ ਦੇਖ ਲਿਆ ਵੀ ਇਹ ਤਾਂ ਇਹੀ ਆ।
ਬਿਲਕੁਲ।
ਜਦੋਂ ਅਸੀਂ ਇਹਦੇ ਕੋਲੇ ਗਏ ਵੀ ਤੂੰ ਬੱਚਾ ਲੈ ਕੇ ਆਈ ਆ, ਇਹ ਅੱਗੋਂ ਥੋੜਾ ਜਿਹਾ ਉਹ ਕਰਨ ਲੱਗ ਗਈ ਥੋੜਾ ਜਿਹਾ। ਫਿਰ ਸਵਾਰੀਆਂ ਨੇ ਵੀ ਦੇਖਿਆ, ਸਵਾਰੀਆਂ ਨੇ ਜੋ ਫੋਟੋ ਮੈਚ ਕਰੀ ਤੇ ਉਹ ਕਹਿੰਦੇ ਵੀ ਇਹੀ ਆ।
ਤੁਹਾਨੂੰ ਕਿੱਥੇ ਤੁਹਾਨੂੰ ਕਿੱਥੇ ਜੇ ਪਤਾ ਲੱਗਿਆ ਜੀ?
ਸਾਨੂੰ ਗੱਡੀ ਜੈਤੋ ਤੋਂ ਪਿੱਛੇ ਸੀ ਜੀ, ਗੁਰੂ ਕੀ ਢਾਬ ਕੋਲ ਸੀ।
ਜੀ। ਜੀ।
ਜਦੋਂ ਸਾਨੂੰ ਕਲੀਅਰ ਹੋ ਗਿਆ ਵੀ ਇਹੀ ਜਨਾਨੀ ਆ।
ਕਿੱਥੋਂ ਚੜੀ ਜਨਾਨੀ?
ਹਾਂਜੀ, ਇਹ ਅੰਮ੍ਰਿਤਸਰ ਸਾਹਿਬ ਬੱਸ ਸਟੈਂਡ ਤੋਂ ਬੈਠੀ ਆ ਜੀ, ਦਸ ਵੱਜ ਕੇ ਵੀਹ ਮਿੰਟ ਤੇ ਗੱਡੀ ਚੱਲੀ ਆ ਬਠਿੰਡੇ।
ਨਹੀਂ, ਇਹ ਤਾਂ ਕਿਤੇ ਡੇਢ ਲੱਖ ਰੁਪਏ ਦੇ ਕੇ ਲੈ ਕੇ ਆਏ ਆ ਜੀ ਬੱਚਾ।
ਉਹ ਤਾਂ ਹੁਣ ਜੀ ਦੇਖੋ ਇਨਕੁਆਇਰੀ, ਪੁਲਿਸ ਇਨਕੁਆਇਰੀ ਕਰਨਗੇ। ਸਾਨੂੰ ਤਾਂ ਫੋਨ ਆਇਆ ਸੀਗਾ ਵੀ ਤੁਸੀਂ ਕਲੀਅਰ ਕਰੋ ਵੀ ਜਨਾਨੀ ਤੁਹਾਡੀ ਬੱਸ ਦੇ ਵਿੱਚ ਹੈ ਜਾਂ ਹੈ ਨਹੀਂ।
ਅੱਛਾ, ਤੁਹਾਡੇ ਕੈਮਰੇ ਦੇ ਵਿੱਚ
ਜਨ- ਇਹ ਹਰੀਕਾ ਤੁਹਾਡੀ ਬੱਸ ਦੇ ਵਿੱਚ ਸੀਗੀ, ਉਦੋਂ ਗਾਂਹ ਕਿਤੇ ਉਤਰ ਨਾ ਗਈ ਹੋਵੇ ਜੀ, ਤਾਂ ਕਰਕੇ ਉਹਨਾਂ ਨੇ ਫੋਟੋ ਭੇਜੀ ਸੀ।
ਸ਼ੇਅਰ ਹੋਈ ਹੈ।
ਕਿਹੜੀ ਫੋਟੋ ਹੈ ਜੀ?
ਇਹ ਫੋਟੋ
ਸਾਰੇ ਗਰੁੱਪਾਂ ਸ਼ੇਅਰ ਹੋਏ ਆ ਜੀ, ਇਹ ਪ੍ਰਾਈਵੇਟ ਜਿੰਨੇ ਵੀ ਸਾਰੇ ਕੰਮ ਕਰਦੇ ਆ
ਵੀ ਜਿਹੜਾ ਹੈਗਾ ਕੋਈ ਗੱਲ ਨਹੀਂ,
ਥੋੜੀ ਬ੍ਰਾਈਟਨੈਸ ਵਧਾ ਦੇ।
ਦੇਖੋ ਜੀ, ਨਿਊ ਦੀ ਵਾਲੇ ਗਰੁੱਪ ਚਾਹੀਦਾ ਸਾਨੂੰ ਵੀ, ਅਸੀਂ ਨਿਊ ਦੀ ਇੰਸਪੈਕਟਰ ਆ।
ਇਹ ਫੋਟੋ ਪਾ ਆਈ ਲੈ।
ਸਾਡੇ ਸਾਰੇ ਗਰੁੱਪਾਂ
ਇਹ ਜਦੋਂ ਕਲੀਅਰ ਹੋਇਆ ਸਾਨੂੰ, ਅਸੀਂ ਉੱਥੇ ਫੋਨ ਕੀਤਾ, ਉੱਥੇ ਐਸਐਸਪੀ ਸਾਹਿਬ ਮੌਜੂਦ ਸੀਗੇ ਉਦੋਂ।
ਅੱਛਾ।
ਵੀ ਐਂ ਕਰਕੇ ਸਾਡੀ ਗੱਡੀ ਜਾਂ ਜਨਾਨੀ, ਉਹ ਕਹਿੰਦੇ ਤੁਸੀਂ ਜੈਤੋ ਲਾ
ਉਹਨਾਂ ਨੇ ਕਿਹਾ ਵੀ ਗੱਡੀ ਕਿਤੇ ਰੋਕਣੀ, ਥਾਣੇ ਚਲ ਜਾ ਕੇ ਸਿੱਧੀ ਲਿਆ ਕੇ
ਅਸੀਂ ਸਿੱਧੀ ਲਿਆ ਕੇ ਉੱਥੋਂ ਜੀ ਇੱਥੇ ਰੋਕੀ ਆ। ਤੁਹਾਡੇ ਸਾਹਮਣੇ ਕਲੀਅਰ ਹੋ ਹੀ ਗਿਆ ਵੀ ਇਹੀ ਜਨਾਨੀ ਆ, ਬਾਕੀ ਸਾਰੇ ਪੁਲਿਸ
ਆ ਸੀਸੀਟੀਵੀ ਦੇ ਵਿੱਚ ਵੀ ਸੇਮ ਕੱਪੜੇ ਹੀ ਆ ਰਹੇ ਆ।
ਸੇਮ, ਤਾਂ ਹੀ ਤਾਂ ਸਾਨੂੰ ਅਹ, ਦੇਖਣ ਦੇ ਨਾਲ ਹੀ ਉਹਦੀ ਸ਼ੱਕ ਹੋ ਗਿਆ ਜੀ, ਕਿਉਂਕਿ ਬੱਚੇ ਦੇ ਕੱਪੜੇ ਸੇਮ ਸੀਗੇ, ਇਹਨਾਂ ਦੇ ਕੱਪੜੇ ਸੇਮ ਸੀ। ਇਹਨਾਂ ਨੇ ਕੱਲੀ ਚੁੰਨੀ ਚੇਂਜ ਕਰੀ ਸੀਗੀ, ਬਾਕੀ ਸੇਮ ਸੀਗਾ।
ਇਹ ਕਿੰਨੀਆਂ ਔਰਤਾਂ ਜੀ?
ਇਹ ਦੋ ਸੀਗੀਆਂ ਜੀ, ਦੋ ਹੀ ਆ, ਦੋ ਹੀ ਬੱਚੇ ਇਹਨਾਂ ਕੋਲ ਜੀ।
ਇਹਨਾਂ ਨੇ ਕਿੱਥੋਂ ਦੀਆਂ ਟਿਕਟਾਂ ਲਈਆਂ ਸੀ
ਇਹ ਜੀ ਅੰਮ੍ਰਿਤਸਰ ਸਾਹਿਬ ਤੋਂ ਬੈਠੇ ਆ, ਬਠਿੰਡੇ ਦੀ ਟਿਕਟ ਲਈ ਆ।
ਜੀ।
ਇਹ ਦੱਸ ਰਹੇ ਆ ਵੀ ਅਸੀਂ ਹਰਿਆਣੇ ਤੋਂ ਆ ਤੇ ਆਧਾਰ ਕਾਰਡ ਇਹਨਾਂ ਦੇ ਪੰਜਾਬ ਦੇ ਬਣੇ ਹੋਏ ਨੇ। ਇੱਕ ਦਾ ਹਰੀਕੇ ਦਾ, ਦੂਜੇ ਦਾ ਮੈਂ ਦੇਖਿਆ ਨਹੀਂਗਾ, ਕਿਉਂਕਿ ਟਿਕਟ ਸਾਡੇ ਐਡਵਾਂਸ ਨੇ ਬੁੱਕਰ ਆ ਜਿਹੜੇ ਉਹਨਾਂ ਨੇ ਕੱਟੀ ਹੋਈ ਆ।
ਜੀ। ਜੀ ਜੀ।
ਤੇ ਪਰ ਜਦੋਂ ਅਸੀਂ ਇਹਨਾਂ ਨੂੰ ਦੇਖਿਆ, ਨਾਲ ਦੀ ਨਾਲ ਹੀ ਕਲੀਅਰ ਹੋ ਗਿਆ ਸੀਗਾ ਵੀ ਇਹੀ ਜਨਾਨੀਆਂ ਨੇ, ਕਿਉਂਕਿ ਕੱਪੜੇ ਸੇਮ ਮੈਚ ਹੋ
ਇਹਦੀ ਫਿਰ ਤਲਾਹ ਤੁਸੀਂ ਬਾਅਦ ਦੇ ਵਿੱਚ ਥਾਣਾ ਜੈਤੋ ਨੂੰ ਦਿੱਤੀ ਜੀ?
ਨਹੀਂ, ਅਸੀਂ ਉੱਥੇ ਫੋਨ ਕੀਤਾ ਸੀ, ਸਾਡੇ ਇੰਸਪੈਕਟਰ ਸਾਹਿਬ ਨੂੰ, ਅੱਡਾ ਇੰਚਾਰਜ ਨੇ ਉੱਥੇ ਮੌਜੂਦ ਜਿਹੜੇ ਸਾਡੇ, ਉਹਨਾਂ ਨੂੰ ਅਸੀਂ ਫੋਨ ਕੀਤਾ।
ਜੀ।
ਉਹਨਾਂ ਨੇ ਅੱਗੇ ਉਹ ਕਹਿੰਦੇ ਵੀ ਤੁਸੀਂ ਜੈਤੋ ਥਾਣੇ ਦੇ ਵਿੱਚ ਗੱਡੀ ਲਾਓ। ਬਾਕੀ ਸਾਡੇ ਨਾਲ ਮੁਲਾਜ਼ਮ ਸਾਹਿਬ ਇਹ ਮੌਜੂਦ ਸੀਗੇ ਇਹਨਾਂ ਨੂੰ ਅਸੀਂ ਸਾਰਾ ਦੱਸਤਾ ਸੀਗਾ, ਇਹ ਨਾਲ ਹੀ ਸੀਗੇ।
ਜੀ।
ਕਹਿੰਦੇ ਵੀ ਆਪਾਂ ਥਾਣੇ ਚ ਲਾਉਣੇ ਆ। ਬਾਕੀ ਇੱਥੇ ਉਹਨਾਂ ਨੇ ਪਹਿਲਾਂ ਹੀ ਫੋਨ ਕਰਤਾ ਸੀਗਾ।
ਐ ਸਰ, ਇੱਕ ਬੱਸ ਆਈ ਹੈ ਸਰਕਾਰੀ, ਉਹਦੇ ਵਿੱਚ ਜਿਹੜਾ ਹੈਗਾ ਬੱਚਾ ਛੋਟਾ ਜਿਹਾ ਹੈਗਾ, ਦੱਸਿਆ ਜਾ ਰਿਹਾ ਕਿ ਬੱਚਾ ਉਹ ਚੋਰੀ ਦਾ ਜਾਂ ਕੀ ਹੈ ਪੂਰਾ ਮਾਮਲਾ, ਥਾਣੇ ਚ ਆਈਏ।
ਇਹ ਜੀ ਇੱਕ ਅਹ, ਕਿਤੇ ਅੰਮ੍ਰਿਤਸਰ ਦੇ ਵਿੱਚ ਕੋਈ ਕ੍ਰਾਈਮ ਹੋਇਆ ਸੀਗਾ, ਉਹਦੇ ਨਾਲ ਜਿਹੜਾ ਹੈਗਾ ਬੱਚੇ ਦਾ ਸੰਬੰਧ ਆ, ਮਤਲਬ ਬੱਚਾ ਉੱਥੋਂ ਕਿਡਨੈਪ ਕੀਤਾ ਜਾਂ ਖਰੀਦਿਆ, ਉਸ ਉਹਨਾਂ ਦਾ ਵਿਸ਼ਾ ਜਾਂਚ ਦਾ। ਉੱਥੇ ਉਹਨਾਂ ਦੀ ਟੀਮ ਨੇ ਜਿਹੜਾ ਹੈਗਾ ਅਹ, ਸੰਪਰਕ ਕੀਤਾ ਡਰਾਈਵਰ ਨਾਲ, ਜਿਹੜੀ ਡਰਾਈਵਰ ਬੱਸ ਚੱਲੀ ਸੀ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਤੇ ਜਿਹੜਾ ਹੈਗਾ ਉਹਨਾਂ ਨੇ ਜਿਹੜਾ ਹੈਗਾ ਬੱਸ ਦੇ ਵਿੱਚ ਵੈਰੀਫਾਈ ਕਰਕੇ ਤੇ ਜਿਹੜੇ ਹੈਗਾ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਦਿੱਤਾ ਉੱਥੋਂ ਦੀ ਟੀਮ ਨੂੰ। ਤਾਂ ਉਹਨਾਂ ਨੇ ਕਹਿਤਾ ਜਿਹੜਾ ਸੰਬੰਧਿਤ ਥਾਣਾ ਨੇੜੇ ਹੈਗਾ ਤਾਂ ਉੱਥੇ ਤੁਸੀਂ ਜਿਹੜਾ ਹੈਗਾ ਬੱਚਾ ਡ੍ਰੌਪ ਕਰ ਦਿਓ ਤੇ ਇਹਨਾਂ ਨੂੰ ਜਿਹੜੇ ਅਕਿਊਜ਼ਡ ਹੈ ਇਹਨਾਂ ਨੂੰ ਡ੍ਰੌਪ ਕਰ ਦਿਓ। ਉਹਨਾਂ ਦੀ ਟੀਮ ਨਾਲ ਤਾਲਮੇਲ ਹੋ ਗਿਆ ਸਾਡਾ, ਉਹਨਾਂ ਦੀ ਟੀਮ ਆ ਰਹੀ ਹੈ, ਉਹਨਾਂ ਦਾ ਕੇਸ ਹੈ ਇਹ। ਉੱਥੋਂ ਹੀ ਜੋ ਕ੍ਰਾਈਮ ਹੋਇਆ ਅੰਮ੍ਰਿਤਸਰ ਦੇ ਵਿੱਚ ਹੋਇਆ, ਉਹ ਨੀਰਜ ਥਾਣੇ ਕਰਕੇ ਜਿਹੜਾ ਹੈਗਾ ਬੱਸ ਨੇ ਇੱਥੇ ਜਿਹੜਾ ਹੈਗਾ ਬੱਚਾ ਲਾਤਾ। ਜੇ ਹੋਰ ਥਾਣਾ ਹੁੰਦਾ ਕੋਈ ਉੱਥੇ ਵੀ ਲਾ ਦੇਣਾ ਸੀਗਾ। ਆਪਣੇ ਜੈਤੋ ਨਾਲ ਜਾਂ ਡਿਸਟ੍ਰਿਕਟ ਫਰੀਦਕੋਟ ਨਾਲ ਇਸ ਕ੍ਰਾਈਮ ਦਾ ਕੋਈ ਸੰਬੰਧ ਨਹੀਂ ਹੈ।
ਠੀਕ ਹੈ। ਲੱਗਦਾ ਕਿ ਕੋਈ ਬੱਚਾ ਚੋਰੀ ਦਾ ਜਾਂ ਕਿਸੇ ਕੀ
ਇਹ ਮੈਂ ਇਸ ਬਾਰੇ ਕੁਝ ਨਹੀਂ ਜਾਣਕਾਰੀ ਦੇ ਸਕਦਾ, ਕਿਉਂਕਿ ਕੇਸ ਅੰਮ੍ਰਿਤਸਰ ਦਾ, ਉਹਨਾਂ ਦੇ ਐਫ I R lodge ਹੋਈ ਹੈ, ਉਹਨਾਂ ਦੀ ਟੀਮ ਆ, ਉਹੀ ਕਰ ਰਹੇ ਆ।
ਬੱਚੇ ਕੀ ਉਮਰ ਕਿੰਨੀ ਹੈ ਜੀ ਬੱਚੇ?
ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦਾ ਜੀ, ਹੁਣ ਉਹਨਾਂ ਨੂੰ ਪਤਾ ਕੇਸ ਕੀ ਹੈ ਬੱਚੇ ਦਾ, ਜੋ ਹੈਗਾ, ਆਪਣਾ ਇੱਥੋਂ ਦਾ ਕੁਝ ਨਹੀਂ।